ਅਜੋਕਾ ਜਿਹੜਾ ਸਮਾਂ ਨਾ, ਇਹਨੂੰ ਕਲਯੁਗ ਦਾ ਸਮਾਂ ਕਿਹਾ ਜਾਂਦਾ ਹੈ। ਚਲੋ, ਇਸ ਸਮੇਂ ਦੀਆਂ ਖੇਡਾਂ ਨੇ, ਵੱਖਰੇ ਵੱਖਰੇ ਵਰਤਾਰੇ ਵਰਤਦੇ ਰਹਿੰਦੇ ਆ। ਗੁਰੂ ਨਾਨਕ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸਾ ਸਾਜਿਆ, ਉੱਥੇ ਦੋ ਤਿੰਨ ਗੱਲਾਂ ਮਹਾਰਾਜ ਨੇ ਬੜੀਆਂ ਪਿਆਰੀਆਂ ਕਹੀਆਂ। ਕਹਿੰਦੇ ਇੱਕ ਤੇ ਗਰੀਬ ਸਿੱਖਾਂ ਨੂੰ ਸਿੱਖਾਂ ਨੇ ਸੰਭਾਲਣਾ, ਜਿਹੜੇ ਸਰਦੇ ਪੁੱਜਦੇ ਸਿੱਖ ਹੈ, ਜਿਨ੍ਹਾਂ ਦਾ ਹੱਥ ਸੈੱਟ ਹੈ, ਕੰਮ ਸੈੱਟ ਨੇ, ਸਰਮਾਇਆ, ਉਹ ਆਪਣੇ ਤੋਂ ਲੋੜਵੰਦ ਗਰੀਬਾਂ ਲੋੜਵੰਦਾਂ ਦਾ ਭਲਾ ਕਰਨ, ਉਹਨਾਂ ਵੱਲ ਵਿਸ਼ੇਸ਼ ਧਿਆਨ ਦੇਣ। ਖਾਲਸਾ ਸੋ ਨਿਰਧਨ ਕੋ ਪਾਲੇ। ਨਿਰਧਨ ਮੀਨਸ ਗਰੀਬ ਹੁੰਦਾ, ਲੋੜਵੰਦ। ਹਾਂ, ਰੱਜੇ ਹੋਇਆਂ ਦੇ ਘਰ ਨਾ ਭਰੇ। ਜਿਹੜੇ ਪਹਿਲੇ ਹੀ ਰੱਜੇ ਆ ਨਾ, ਜਿਨ੍ਹਾਂ ਕੋਲ ਪਹਿਲੇ ਹੀ ਮਿਲੇਨੀਅਰ, ਉਹਨਾਂ ਨੂੰ ਨਾ ਤੁਸੀਂ ਹੋਰ ਦੇਈ ਜਾਓ। ਦੇਖੋ, ਭਰੇ ਹੋਏ ਘੜੇ 'ਚ ਪਾਣੀ ਪਾਓਗੇ ਡੁੱਲੇਗਾ ਨਾ, ਪਰ ਜੇ ਕਿਸੇ ਖਾਲੀ 'ਚ ਪਾਓਗੇ ਉਹ ਭਰੇਗਾ। ਰੱਜੇ ਹੋਏ ਨੂੰ ਮਾਇਆ ਦੇਈ ਜਾਓ, ਉਹਨੂੰ ਕੋਈ ਫਰਕ ਨਹੀਂ ਪੈਣਾ, ਪਰ ਭੁੱਖੇ ਨੂੰ ਦਓਗੇ ਨਾ, ਲੋੜਵੰਦ ਨੂੰ, ਗਰੀਬ ਨੂੰ, ਉਹ ਤੁਹਾਨੂੰ ਹਜ਼ਾਰ ਦੁਆਵਾਂ ਦੇਗਾ। ਗਰੀਬ ਤੇ ਲੋੜਵੰਦ ਨੂੰ 10 ਦਿੱਤੇ ਵੀ 1000 ਦੇ ਬਰਾਬਰ ਹੁੰਦੇ ਆ। ਮਿਲੇਨੀਅਰ ਨੂੰ ਤੁਸੀਂ 1000 ਵੀ ਦੇ ਦਿਓਗੇ, ਉਹਦੇ ਵਾਸਤੇ ਜ਼ੀਰੋ ਹੁੰਦੇ ਨੇ, ਤੁੱਛ ਹੁੰਦੇ ਆ। ਉਹ ਕਹਿੰਦਾ ਇਹਦੀ ਕੀ, ਮੇਰੇ ਕੋਲ ਤਾਂ ਪਹਿਲਾਂ ਹੀ ਲੱਖਾਂ ਨੇ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਮੂਰਤੀ ਤੋਂ ਗੱਲ ਮੇਰੇ ਚੇਤੇ ਆਈ। ਭਗਤ ਪੂਰਨ ਸਿੰਘ ਜੀ ਹੋਏ ਨੇ ਪਿੰਗਲਵਾੜੇ ਦੇ ਬਾਨੀ, ਸਾਰੇ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ। ਉਹ ਮੂਰਤੀ ਹੈ, ਆਪਣੇ ਆਪ 'ਚ ਮੂਰਤੀ। ਉਹਨੇ ਇਸ ਸੰਸਾਰ ਦੀਆਂ ਹਜ਼ਾਰਾਂ ਗਰੀਬ ਲੋੜਵੰਦ ਬਿਮਾਰ ਮੂਰਤੀਆਂ ਦੀ ਸੇਵਾ ਕੀਤੀ। ਉਹਨਾਂ ਨੇ ਤੁਰਦੇ ਫਿਰਦੇ ਰੱਬ ਦੇ ਰੂਪ ਦੀ ਸੇਵਾ ਕੀਤੀ। ਨਾ ਉਹਨਾਂ ਨੇ ਪੱਥਰ ਪੂਜੇ, ਨਾ ਮੂਰਤੀ ਪੂਜੀ, ਨਾ ਫੋਟੋ ਪੂਜੀ। ਉਹਨਾਂ ਨੇ ਕਿਹਾ ਵੀ ਆ ਜਿਹੜਾ ਰੱਬ ਦਾ ਰੂਪ ਇਨਸਾਨ, ਆਪਾਂ ਸਾਰੇ ਉਹਦੇ ਬੰਦੇ ਆ ਨਾ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ, ਉਹਨਾਂ ਨੇ ਸੰਭਾਲ ਲਏ। ਲੰਮੀ ਘਾਲਣਾ ਕਰ ਲਈ। ਮਾਂ ਦੀ ਸਿੱਖਿਆ ਨੇ ਭਗਤ ਪੂਰਨ ਸਿੰਘ ਨੂੰ, ਉਹਨਾਂ ਦਾ ਨਾਮ ਸੀ ਰਾਮ ਜੀ ਦਾਸ। ਰਾਮ ਜੀ ਦਾਸ ਨੂੰ ਭਗਤ ਪੂਰਨ ਸਿੰਘ ਮਾਂ ਮਹਿਤਾਬ ਕੌਰ ਨੇ ਬਣਾਇਆ। ਸੋਚ, ਸਿੱਖਿਆ, ਸੰਸਕਾਰ ਚੰਗੇ ਦਿੱਤੇ, ਮਨ ਤੇ ਅਸਰ ਕਰ ਗਏ। ਸਾਰੀ ਉਮਰ ਵਿਆਹ ਨਹੀਂ ਕਰਾਇਆ, ਪਰ ਹਜ਼ਾਰਾਂ ਬੱਚਿਆਂ ਦੇ ਮਾਂ-ਬਾਪ ਬਣ ਗਏ ਉਹ। ਮਾਂ ਵੀ ਬਣੇ, ਪਿਓ ਵੀ ਬਣੇ। ਅੱਜ ਵੀ ਉਹ ਮਾਂ-ਬਾਪ ਦਾ ਉਹਨਾਂ ਦਾ ਕਿਰਦਾਰ ਉਹਨਾਂ ਦੇ ਆਸ਼ਰਮਾਂ ਚੋਂ ਝਲਕਦਾ ਹੈ। ਚਲੋ, ਰੱਬ ਦੀ ਮਿਹਰ ਹੋਈ, ਮਾਲਕ ਨੇ ਬੜਾ ਕੁਝ ਉਹਨਾਂ ਦਾ ਨਾਮਣਾ ਬਣ ਗਿਆ, ਦੁਨੀਆ 'ਚ ਖੱਟਿਆ, ਹਰ ਥਾਂ ਤੇ ਉਹਨਾਂ ਦੇ ਨਾਮ ਦੇ ਕਾਰੋਬਾਰ ਚੱਲਦੇ ਆ, ਗੁਰੂ ਭਲਾ ਕਰਨ। ਉਹਨਾਂ ਦਾ ਪਿੰਡ ਹੈ ਰਾਜੇਵਾਲ, ਖੰਨੇ ਦੇ ਨੇੜੇ ਰਾਜੇਵਾਲ ਰੁਣੋ, ਤੁਹਾਡੇ ਚੋਂ ਸ਼ਾਇਦ ਨਾਮ ਸੁਣਿਆ ਹੋਵੇ, ਦਾਸ ਦਾ ਇਲਾਕਾ ਉਹੀ ਹੈ। ਉਹਨਾਂ ਦੇ ਪਿੰਡ ਦੇ ਵਿੱਚ 2-3 ਕੁ ਸਾਲ ਪਹਿਲਾਂ ਅਸੀਂ ਇੱਕ ਗੁਰਮਤਿ ਵਿਦਿਆਲਾ ਖੋਲ੍ਹਿਆ, ਭਗਤ ਪੂਰਨ ਸਿੰਘ ਗੁਰਮਤਿ ਕਾਲਜ। ਖੰਨੇ ਤੋਂ ਮਲੇਰਕੋਟਲਾ ਰੋਡ ਤੇ ਜਾਓਗੇ, ਖੰਨੇ ਤੋਂ 15 ਕਿਲੋਮੀਟਰ ਤੇ ਹੈ ਰੋਣੋ ਪਿੰਡ। ਇਹ ਭਗਤ ਪੂਰਨ ਸਿੰਘ ਜੀ ਨੂੰ ਸਮਰਪਿਤ ਕੀਤਾ ਗਿਆ। ਉੱਥੋਂ ਦੇ ਇੱਕ ਨਿਵਾਸੀ ਸਨ ਰੋਣੋ ਦੇ, ਹੈ ਨੇ ਹੁਣ ਵੀ ਥੋੜ੍ਹੇ ਜਿਹੇ ਏਜਡ ਨੇ। ਉਹਨਾਂ ਨੇ ਆਪਣੀ 75 ਲੱਖ ਦੀ ਸਕੂਲ ਦੀ ਬਿਲਡਿੰਗ ਪਿੰਗਲਵਾੜੇ ਨੂੰ ਸੇਵਾ 'ਚ ਦੇ ਦਿੱਤੀ। ਪਰ ਉਹਨਾਂ ਨੇ ਇੱਕ ਬੇਨਤੀ ਕੀਤੀ ਵੀ ਇੱਥੇ ਕੋਈ ਚੰਗਾ ਵਿਦਿਆਲਾ, ਕੋਈ ਐਸੀ ਸੰਸਥਾ ਬਣਾਓ ਜਿਸ ਨਾਲ ਸਾਡੇ ਆਪਣੇ ਇਲਾਕੇ ਦੇ ਬੱਚਿਆਂ ਨੂੰ ਸਿੱਖੀ ਨਾਲ, ਗੁਰਮਤਿ ਨਾਲ ਜੋੜਿਆ ਜਾ ਸਕੇ, ਕਿਉਂਕਿ ਨਸ਼ਿਆਂ ਦਾ ਪ੍ਰਭਾਵ ਪਤਾ ਹੀ ਹੈ ਪੰਜਾਬ 'ਚ ਕਿੰਨਾ ਬੁਰਾ ਹਾਲ ਹੈ। ਬੱਚੇ ਤਰਾਹ ਤਰਾਹ ਕਰ ਰਹੇ, ਮਰ ਰਹੇ ਆ, ਭਟਕ ਰਹੇ ਨੇ, ਕੰਮ ਹੈ ਨਹੀਂ, ਬੁਰੇ ਹਾਲ।
ਪਿੰਗਲਵਾੜੇ ਨੇ ਉਹ ਬੇਨਤੀ ਨੂੰ ਸਮਝ ਕੇ ਗੁਰਮਤਿ ਕਾਲਜ ਰੋਪੜ ਨਾਲ ਸੰਪਰਕ ਕਰਕੇ ਉੱਥੇ ਇੱਕ ਵਿਦਿਆਲਾ ਖੋਲ੍ਹਿਆ, ਭਗਤ ਪੂਰਨ ਸਿੰਘ ਗੁਰਮਤਿ ਵਿਦਿਆਲਾ। ਦਾਸ ਦੀ ਉੱਥੇ ਸੇਵਾ ਲੱਗੀ ਹੈ, ਅਸੀਂ ਉਹ ਵਿਦਿਆਲਾ ਚਲਾ ਰਹੇ ਹਾਂ। ਚਲਾਉਣਾ ਤੇ ਗੁਰੂ ਸਾਹਿਬ ਨੇ, ਸਾਡੀ ਸੇਵਾ ਲੱਗੀ ਹੋਈ ਹੈ। 20 ਬੱਚੇ ਸਾਡੇ ਕੋਲ ਪੜ੍ਹਦੇ ਨੇ। ਉਹਦੀ ਪੂਰੀ ਡਿਟੇਲ ਮੇਰੇ ਕੋਲ ਇੱਥੇ ਪਈ ਹੈ, ਇਹ ਤੁਸੀਂ ਸਾਰੇ ਦੇਖ ਸਕਦੇ ਹੋ, ਬਾਅਦ ਚ ਲੈ ਵੀ ਲਓ ਜੇ ਕਿਸੇ ਨੂੰ ਚਾਹੀਦੀ ਹੈ ਪੂਰੀ। ਇਹ ਜੀ ਬਿਲਕੁਲ ਫ੍ਰੀ ਹੈ। ਪਹਿਲੀ ਗੱਲ ਤੇ ਇਹ ਹੈ, ਆਪਾਂ ਦੁਨਿਆਵੀ ਪੜ੍ਹਾਈਆਂ ਪੜ੍ਹਦੇ ਹਾਂ ਨਾ, ਹਜ਼ਾਰਾਂ ਡਾਲਰਾਂ ਦੀਆਂ ਫੀਸਾਂ ਨੇ। ਪਹਿਲਾਂ ਐਡਮਿਸ਼ਨ ਫੀਸ, ਫਿਰ ਮੰਥਲੀ ਫੀਸ, ਫਿਰ ਕਈ ਤਰ੍ਹਾਂ ਦੇ ਚਾਰਜ, ਫਿਰ ਬੁੱਕਸ ਦੇ ਅਲੱਗ ਖਰਚੇ, ਖਾਣ ਪੀਣ ਰਹਿਣਾ, ਉਹ ਸਾਰਾ ਸਾਡੀ ਆਪਣਾ ਹੁੰਦਾ। ਇੱਥੇ ਸਾਰਾ ਕੁਝ ਹੀ ਫ੍ਰੀ ਹੈ, ਫੁੱਲ ਅਕੋਮੋਡੇਸ਼ਨ ਫ੍ਰੀ ਹੈ। ਰਹਿਣਾ, ਖਾਣਾ, ਪੀਣਾ, ਪੜ੍ਹਾਈ, ਕਿਤਾਬਾਂ, ਸਾਜ਼ ਜਿਹੜੇ ਅਸੀਂ ਬੱਚਿਆਂ ਨੂੰ ਕੀਰਤਨ ਸਿਖਾਉਣੇ, ਉਹ ਵੀ ਫ੍ਰੀ ਨੇ, ਉਹ ਵੀ ਅਸੀਂ ਦੇ ਰਹੇ ਕਾਲਜ ਵੱਲੋਂ ਸੰਗਤ ਦੇ ਸਹਿਯੋਗ ਨਾਲ। 20 ਬੱਚੇ ਇਸ ਟਾਈਮ ਸਿੱਖਿਆ ਲੈ ਰਹੇ ਨੇ। 12ਵੀਂ ਪਾਸ ਕਰਕੇ ਸਾਡੇ ਕੋਲ ਬੱਚਾ ਆਉਂਦਾ ਹੈ। ਜੇ ਕੋਈ ਅੱਗੇ ਪੜ੍ਹਨਾ ਚਾਹੁੰਦਾ, ਉਹਨੂੰ BA ਵੀ ਅਸੀਂ ਕਾਲਜ ਵੱਲੋਂ ਕਰਵਾ ਦਿੰਦੇ ਹਾਂ ਵੀ ਬੇਟਾ ਤੂੰ ਜੇ ਪੜ੍ਹਨਾ ਚਾਹੁੰਦਾ ਵਧੀਆ ਗੱਲ ਹੈ, ਤੂੰ ਗ੍ਰੈਜੂਏਸ਼ਨ ਕਰ, ਫੀਸ ਅਸੀਂ ਦੇਵਾਂਗੇ, ਮਿਹਨਤ ਤੂੰ ਕਰਨੀ ਹੈ। 3 ਸਾਲ ਦਾ ਕੋਰਸ ਹੈ। ਇਹ ਮੈਂ ਬੇਨਤੀ ਤੁਹਾਨੂੰ ਤਾਂ ਕਰ ਰਿਹਾ, ਪਹਿਲੀ ਗੱਲ ਇਹ ਵੀ ਸਾਡਾ ਜੇ ਕੋਈ ਇਲਾਕੇ 'ਚ ਪਹਿਚਾਣ ਦੇ ਵਿੱਚ ਪਿੰਡਾਂ 'ਚ ਕਈ ਵਾਰ ਹੁੰਦਾ ਵੀ ਫਲਾਣੇ ਪਰਿਵਾਰ ਦਾ ਬੱਚਾ, ਉਹਦੀ ਸਿੱਖੀ ਵੱਲ ਲਗਨ ਹੈ, ਉਹ ਕੁਝ ਕਰਕੇ ਅੱਗੇ ਵਧਣਾ ਚਾਹੁੰਦਾ, ਤੁਸੀਂ ਬੇਫਿਕਰ ਹੋ ਕੇ ਭੇਜ ਦਿਓ, 1 ਰੁਪਿਆ ਵੀ ਖਰਚਾ ਨਹੀਂ। ਫਿਰ ਹੁਣ ਆਹ ਸਵਾਲ ਵੀ ਖਰਚਾ ਕਿੱਥੋਂ ਚੱਲਦਾ? ਰੋਜ਼ 100 ਬੰਦਿਆਂ ਦਾ, 100 ਪਰਸਨ ਦਾ ਲੰਗਰ ਤਿਆਰ ਹੁੰਦਾ ਹੈ। 20-22 ਬੱਚੇ ਨੇ, 8-10 ਬੰਦਿਆਂ ਦਾ ਸਟਾਫ ਹੈ, 3 30 30 ਜਾਂ 90 95 ਦਾ ਲੰਗਰ, 100 ਦੇ ਕਰੀਬ ਲੰਗਰ ਬਣਦਾ ਹੈ। 3000 ਦਾ ਇੱਕ ਦਿਨ ਦਾ ਲੰਗਰ ਹੈ ਖਰਚਾ। 6-7 ਟੀਚਰ ਨੇ, ਤਬਲੇ ਵਾਲੇ ਟੀਚਰ, ਸੰਗੀਤ ਵਾਲੇ ਟੀਚਰ, ਕੰਪਿਊਟਰ ਵਾਲੇ ਟੀਚਰ, ਗੁਰਮਤਿ ਦੀਆਂ ਕਲਾਸਾਂ ਦੇ ਟੀਚਰ। ਇਹ ਕੁੱਲ ਮਿਲਾ ਕੇ ਸਾਡਾ ਨੀਅਰ ਅਬਾਊਟ 1.5 ਲੱਖ ਦੇ, 1.75 ਲੱਖ ਦੇ ਕਰੀਬ ਖਰਚਾ ਹੈ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਬਹੁਤ ਸੋਨਿਆਂ ਲਾ ਲਿਆ ਗੁਰਦੁਆਰੇ ਨੂੰ, ਬੜੇ ਪੱਥਰ ਲਾ ਲਏ, ਬੜਾ ਮਹਿੰਗੇ ਮੇ ਤੋਂ ਮਹਿੰਗੇ ਕੰਮ ਕੀਤੇ, ਪਰ ਆ ਜਿਹੜੀਆਂ ਜਿਉਂਦੀਆਂ ਜਾਗਦੀਆਂ ਮੂਰਤਾਂ ਨਾ, ਇਹਨਾਂ ਨੂੰ ਸੰਭਾਲ ਲਓ। ਇਹ ਸਾਡੀ ਕੌਮ ਦਾ ਭਵਿੱਖ ਹੈ। ਆਪਾਂ ਦੇਖੋ ਇੱਥੇ 50-100 ਡਾਲਰ ਨਾ ਤੁਸੀਂ ਮਿੰਟੋ ਮਿੰਟੀ ਬਰਗਰ ਬੁਰਗਰ ਜੇ ਖਾ ਲਏ, 50-100 ਦਾ ਪਤਾ ਵੀ ਨਹੀਂ ਲੱਗਦਾ। ਇੱਥੇ ਤੁਹਾਡਾ 50 ਰੁਪਏ ਦਿੱਤੇ 50 ਡਾਲਰ ਦਾ, ਇੱਥੋਂ ਦੇ ਹਿਸਾਬ ਨਾਲ ਇੱਕ ਦਿਨ ਦੇ ਵਿੱਚ 100 ਬੰਦੇ ਨੇ ਲੰਗਰ ਛਕਣਾ ਹੈ। ਇਹ ਮੈਂ ਬੇਨਤੀ ਕੀਤੀ, ਮੈਂ ਤੁਹਾਨੂੰ ਸਿੱਧੇ ਰੂਪ ਚ ਕਹਿ ਰਿਹਾ, ਮੈਂ ਤੁਹਾਨੂੰ ਸੇਵਾ ਵਾਸਤੇ ਬੇਨਤੀ ਕਰਨੀ ਆ, ਕਿਉਂਕਿ 2 ਕੁ ਦਿਨ ਦਾ ਮੇਰੇ ਕੋਲ ਸਮਾਂ ਹੋਰ ਹੈ ਇੱਥੋਂ। ਬੁੱਧਵਾਰ ਜਾਂ ਵੀਰਵਾਰ ਨੂੰ ਮੈਂ ਅੱਗੇ ਫਿਰ ਕੈਲਗਰੀ ਜਾਣਾ ਹੈ ਤੇ ਉੱਥੇ ਸਾਡੀ ਸੇਵਾ ਲੱਗੀ ਹੈ। ਅਸੀਂ ਉੱਥੇ ਬੱਚਿਆਂ ਨੂੰ ਕੋਸ਼ਿਸ਼ ਕਰਦੇ ਹਾਂ ਵੀ ਵੱਧ ਤੋਂ ਵੱਧ ਇੱਕ ਤੇ ਚੰਗੀਆਂ ਸਿੱਖਿਆਵਾਂ ਉਹਨਾਂ ਨੂੰ ਹਰੇਕ ਪੱਖ ਤੋਂ, ਗੁਰਮਤਿ ਦਾ ਸਿਧਾਂਤ, ਗੁਰਬਾਣੀ ਦੀ ਫਿਲਾਸਫੀ, ਗੁਰਬਾਣੀ ਦਾ ਪਾਠ, ਸੰਥਿਆ, ਤੰਤੀ ਸਾਜ਼ਾਂ ਨਾਲ ਕੀਰਤਨ ਸਿਖਾ ਰਹੇ ਹਾਂ, ਜਿਹੜੇ ਅੱਜ ਕੱਲ੍ਹ ਸਾਨੂੰ ਰਵਾਇਤ ਹੈ ਤੇ ਸਾਡੀ ਜ਼ਰੂਰਤ ਵੀ ਹੈ। ਤੇ ਉਹ ਬੱਚੇ ਪੜ੍ਹਦੇ ਨੇ। ਤੇ ਨਾਲ ਨਾਲ ਇੱਕ ਉਪਰਾਲਾ ਹੋਰ ਕੀਤਾ, ਆਲੇ ਦੁਆਲੇ ਦੇ ਪਿੰਡਾਂ ਦੀਆਂ ਬੇਟੀਆਂ, ਬੀਬੀਆਂ ਵੀ ਨੇ 30-40 ਸਾਲ ਦੀਆਂ, ਉਹਨਾਂ ਨੂੰ ਸਿਲਾਈ ਕਢਾਈ ਤਾਂ ਕਿ ਉਹ ਆਪਣੇ ਪੈਰਾਂ ਤੇ ਆਪ ਸਟੈਂਡ ਹੋ ਸਕਣ।
ਉਹਨਾਂ ਦਾ ਸਟਿਚਿੰਗ ਦਾ ਕੰਮ ਵੀ ਚੱਲ ਰਿਹਾ ਹੈ, ਲਾਇਬ੍ਰੇਰੀ ਚੱਲ ਰਹੀ ਹੈ, ਕੁਕਿੰਗ ਚੱਲ ਰਹੀ ਹੈ। ਇਹਦੇ 'ਚ ਸਾਰੀ ਡਿਟੇਲ ਹੈ। ਬਾਕੀ ਤੁਸੀਂ ਮੇਰੇ ਨਾਲ ਵਿਸਥਾਰ ਵਿੱਚ ਆਪਾਂ ਕਥਾ ਤੋਂ ਬਾਅਦ ਬੈਠ ਸਕਦੇ ਹਾਂ, ਕੋਈ ਦਿੱਕਤ ਨਹੀਂ। ਤੇ ਮੈਂ ਬੇਨਤੀ ਤੁਹਾਨੂੰ ਜ਼ਰੂਰ ਕਰੂੰਗਾ, ਥੋੜ੍ਹੀ ਬਹੁਤੀ, ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ, ਇਹ ਯੋਗਦਾਨ ਜ਼ਰੂਰ ਪਾਓ। ਗੁਰੂ ਸਾਹਿਬ ਨੇ ਹੁਣ ਆਪਾਂ ਨੂੰ ਇਹਨਾਂ ਧਰਤੀਆਂ ਤੇ ਭੇਜਿਆ, ਆਪਾਂ ਵੈਲ ਸੈਟਲ ਹਾਂ, ਕੋਈ ਨਹੀਂ। ਇਹ ਨਹੀਂ ਮੈਂ ਕਹਿੰਦਾ ਵੀ ਤੁਹਾਡੇ ਕੋਲ ਹੋਰ ਖਰਚੇ, ਮੈਨੂੰ ਪਤਾ ਹੁੰਦੇ ਨੇ, ਖਰਚੇ ਵੀ ਬਹੁਤ ਨੇ, ਪਰ 20, 50, 100 ਨਾਲ ਮੈਨੂੰ ਪਤਾ ਤੁਹਾਨੂੰ ਕਿਸੇ ਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ। ਤੁਸੀਂ ਸਾਰੇ ਹਾਥੀ ਰੂਪ ਚੋਂ, ਅਸੀਂ ਕੀੜੀਆਂ ਹਾਂ। ਇੱਕ ਵਿਦਵਾਨ ਨੇ ਗੱਲ ਲਿਖੀ, ਕਹਿੰਦਾ हाथी के मुंह से गिरे तिनका अगर, ਹਾਥੀ ਕੁਝ ਖਾ ਰਿਹਾ, ਉਹ 'ਚੋਂ ਇੱਕ ਕਿਣਕਾ ਗਿਰ ਗਿਆ ਨਾ, ਇੱਕ ਕਿਣਕਾ ਨਿੱਕਾ ਜਿਹਾ, ਉਹਨੂੰ ਕੋਈ ਫਰਕ ਨਹੀਂ ਪਿਆ। हाथी के मुंह से गिरे किनका अगर, ਕੀੜੀ ਵਿਚਾਰੀ ਕਾ ਭਰ ਜਾਏ ਘਰ। ਕੀੜੀ ਵਾਸਤੇ ਇੱਕ ਦਾਣਾ ਉਹਦਾ ਘਰ ਭਰ ਦਿੰਦਾ ਹੈ। ਇਹ ਇਸ਼ਾਰਾ ਕੀਤਾ, ਸਮਝ ਗਏ ਹੋ? ਤੋ ਕੁਛ ਨਾ ਕੁਛ ਮੈਂ ਸਵੇਰੇ ਵੀ ਬੇਨਤੀ ਕੀਤੀ, ਦੋ ਚਾਰ ਸੰਗਤਾਂ ਨੇ ਜ਼ਰੂਰ ਸੇਵਾ ਦਿੱਤੀ, ਉਹਨਾਂ ਦਾ ਧੰਨਵਾਦ ਵੀ ਹੈ। ਇਹ ਫਲਣਗੇ, ਅਸੀਂ ਅਰਦਾਸ ਕਰਾਂਗੇ, ਮਹਾਰਾਜ ਜੋ ਜੋ ਪੁਰਾਣੀ ਸੇਵਾ ਕਰ ਰਹੇ ਨੇ ਉਹਨਾਂ ਤੇ ਕਿਰਪਾ ਕਰਿਓ, ਹੋਰ ਵਾਧੇ ਬਰਕਤਾਂ ਬਖਸ਼ਿਓ। ਗੁਰੂ ਸਾਹਿਬ ਨੇ ਬਖਸ਼ ਹੀ ਦੇਣੇ ਨੇ। ਇਹ ਤੇ ਇਹ ਹੈ ਵੀ ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਨ ਕਰੈ ਨਿਹਾਲ। ਚੌਗਣੀਆਂ ਬਖਸ਼ਿਸ਼ਾਂ ਹੋ ਜਾਂਦੀਆਂ ਨੇ। ਨਾਨਕ ਸਾਹਿਬ ਸਦਾ ਦਿਆਲ। ਇਹ ਗੁਰੂ ਦੀਆਂ ਮੂਰਤੀਆਂ ਨੇ, ਚਲਦੀਆਂ ਫਿਰਦੀਆਂ ਮੂਰਤੀਆਂ ਸਾਡੀ ਕੌਮ ਦਾ ਭਵਿੱਖ ਨੇ ਬੱਚੇ। ਜੇ ਤੁਹਾਡੇ ਚੋਂ ਦਿੱਤੀ ਹੋਈ ਸੇਵਾ ਨਾਲ, ਮਾਇਆ ਨਾਲ ਕੋਈ ਦੋ ਚਾਰ ਬੱਚੇ ਵੀ ਇਸ ਪਾਸੇ ਲੱਗ ਕੇ ਤੁਰ ਪਏ, ਗੁਰੂ ਦੇ ਬਾਣੀ ਦੇ ਪ੍ਰਚਾਰ ਵਾਲੇ ਪਾਸੇ ਤੁਰ ਪਏ, ਤਾਂ ਸਮਝ ਲਓ ਗੁਰੂ ਨੇ ਤੁਹਾਡੀ ਸੇਵਾ ਪ੍ਰਵਾਨ ਕਰ ਲਈ ਤੇ ਸਤਿਗੁਰੂ ਦੀਆਂ ਸਾਰੀਆਂ ਰਹਿਮਤਾਂ ਵਰਤਣਗੀਆਂ।